ਬਹੁਤ ਬਹੁਤ ਸਵਾਗਤ ਹੈ। ਪੰਜਾਬ ਦੇ ਵਿੱਚ ਜਿੱਥੇ ਪੰਜਾਬ congress ਦੀ ਅੰਦਰੂਨੀ ਸਥਿਤੀ ਨੂੰ ਲੈ ਕੇ ਸਿਆਸੀ ਗਰਮੀ ਬਰਕਰਾਰ ਹੈ, ਉੱਥੇ ਹੀ navjot Singh sidhu ਵੀ ਲਗਾਤਾਰ ਪੰਜਾਬ ਦੇ ਵਿੱਚ ਐਕਟਿਵ ਨੇ। ਮਹਿਰਾਜ ਦੇ ਵਿੱਚ ਲੋਕ ਮਿਲਣੀ ਤੋਂ ਬਾਅਦ ਇਹ ਖਬਰਾਂ ਸਾਹਮਣੇ ਆਈਆਂ ਨੇ ਕਿ navjot Singh sidhu ਜਲਦ ਹੀ ਬਠਿੰਡਾ ਵਿਖੇ ਇੱਕ ਵਾਰ ਫਿਰ ਤੋਂ ਲੋਕ ਮਿਲਣੀ ਕਰਨ ਜਾ ਰਹੇ ਨੇ। ਇਸ ਨੂੰ ਲੈ ਕੇ ਸਿਆਸੀ ਸਫਾਂ ਦੇ ਵਿੱਚ ਚਰਚੇ ਨੇ ਤੇ ਮੀਡੀਆ ਦੇ ਵਿੱਚ ਵੀ ਇਸ ਦੇ ਚਰਚੇ ਹੋ ਰਹੇ ਨੇ। ਇਸ ਸਵਾਲ ਤੇ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ surinder dalla ਜੀ ਮੇਰੇ ਨਾਲ ਜੁੜ ਚੁੱਕੇ ਨੇ। dalla ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜਗਦੀਸ਼ ਜੀ, ਬਹੁਤ ਬਹੁਤ ਧੰਨਵਾਦ।
dalla ਸਾਹਿਬ, ਇੱਕ ਵਾਰ ਫਿਰ ਤੋਂ navjot Singh sidhu ਹੁਣੀ ਪੰਜਾਬ ਦੇ ਵਿੱਚ ਲੋਕ ਮਿਲਣੀ ਕਰਨ ਜਾ ਰਹੇ ਨੇ, ਬਠਿੰਡਾ ਦੇ ਵਿੱਚ ਅਜਿਹੀਆਂ ਖਬਰਾਂ ਆ ਰਹੀਆਂ ਨੇ, ਕਿਵੇਂ ਦੇਖਦੇ ਹੋ? navjot Singh sidhu ਲਗਾਤਾਰ ਸਿਆਸਤ ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ।
ਦੇਖੋ, ਬਿਲਕੁਲ ਜੀ, ਇੱਕ ਤੋਂ ਬਾਅਦ ਇੱਕ navjot Singh sidhu ਦੇ ਜਿਹੜੇ ਪ੍ਰੋਗਰਾਮ ਨੇ ਉਹ ਅਨਾਉਂਸ ਹੋ ਰਹੇ ਨੇ। ਅੱਜ ਇੱਕ ਵਾਰ ਫੇਰ navjot Singh sidhu ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਲੋਕ ਮਿਲਣੀ ਕਰਨ ਜਾ ਰਹੇ ਨੇ ਬਠਿੰਡਾ ਦਿਹਾਤੀ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ, navjot Singh sidhu ਦੇ ਕਰੀਬੀ ਲੀਡਰ ਨੇ ਹਰਵਿੰਦਰ ਸਿੰਘ ਲਾਡੀ, ਜਿਹੜੇ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਬਠਿੰਡਾ ਦਿਹਾਤੀ ਤੋਂ ਚੋਣ ਲੜੇ ਸੀ। ਹੁਣ ਉਹ ਆਪਣੇ ਹਲਕੇ ਦੇ ਵਿੱਚ ਲੋਕ ਮਿਲਣੀ ਕਰ ਰਹੇ ਨੇ। ਸੱਤ ਜਨਵਰੀ ਦਾ ਪ੍ਰੋਗਰਾਮ ਹੈ, ਐਤਵਾਰ ਦਾ ਦਿਨ ਹੈ, ਔਰ ਜਿਵੇਂ ਮਹਿਰਾਜ ਦੇ ਵਿੱਚ ਵੀ ਲੋਕ ਮਿਲਣੀ ਰੱਖੀ ਗਈ ਸੀ ਔਰ ਮਹਿਰਾਜ ਦੇ ਵਿੱਚ ਠਾਠਾਂ ਮਾਰਦਾ ਇਕੱਠ ਪਹੁੰਚਿਆ ਸੀ, navjot Singh sidhu ਇੱਕ ਵਰਕਰ ਦੀ ਹੈਸੀਅਤ ਨਾਲ ਪਹੁੰਚੇ ਤੇ ਅੱਠ ਤੋਂ ਦਸ ਹਜ਼ਾਰ ਲੋਕ ਉੱਥੇ ਇਕੱਠੇ ਹੋਏ। ਇੱਕ ਵਾਰ ਫੇਰ ਮੈਨੂੰ ਲੱਗਦਾ ਕਿ ਜਿਹੜਾ ਇਹ ਲੋਕ ਮਿਲਣੀ ਦਾ ਪ੍ਰੋਗਰਾਮ ਹੈ, ਇਹ ਰੈਲੀ 'ਚ ਤਬਦੀਲ ਹੋ ਜਾਣਾ ਹੈ, ਰੈਲੀ ਵਰਗੇ ਉੱਥੇ ਲੋਕਾਂ ਦਾ ਇਕੱਠ ਹੋ ਜਾਣਾ ਹੈ ਔਰ ਉਮੀਦ ਹੈ ਕਿ ਇੱਥੇ ਵੀ ਪੰਦਰਾਂ ਤੋਂ ਵੀਹ ਹਜ਼ਾਰ ਲੋਕ ਨੇ ਜਿਹੜੇ ਇਸ ਲੋਕ ਮਿਲਣੀ ਦੇ ਵਿੱਚ ਪਹੁੰਚ ਸਕਦੇ ਨੇ, ਜਿੱਥੇ navjot Singh sidhu ਜਾਣਗੇ ਔਰ ਭਾਸ਼ਣ ਦੇਣਗੇ। ਅਸਲ 'ਚ navjot Singh sidhu ਲਗਾਤਾਰ ਨੀਤੀਗਤ ਵਿਰੋਧ ਕਰ ਰਹੇ ਨੇ ਸਰਕਾਰ ਦਾ, ਜਿੱਥੇ ਜਿੱਥੇ ਸਰਕਾਰ ਦੇ ਕੰਮਕਾਜ ਦੇ ਵਿੱਚ ਉਹਨਾਂ ਨੂੰ ਕਮੀਆਂ ਦਿਖਦੀਆਂ ਨੇ ਉਹ ਨੀਤੀਗਤ ਵਿਰੋਧ ਕਰ ਰਹੇ ਨੇ। ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਕੇਂਦਰ ਦੀ ਸਰਕਾਰ ਦੀਆਂ ਨੀਤੀਗਤ ਕਮੀਆਂ ਨੇ, ਉਹਨਾਂ ਨੂੰ ਉਜਾਗਰ ਕਰ ਰਹੇ ਨੇ ਤਾਂ ਕਿ ਲੋਕ ਜਾਗਰੂਕ ਹੋਣ ਔਰ ਜਦੋਂ ਵੀਹ ਸੌ ਚੌਵੀ ਦੀਆਂ ਵੋਟਾਂ ਵੀ ਪੈਣੀਆਂ ਨੇ ਤੇ ਲੋਕਾਂ ਦੇ ਮਨ 'ਚ ਪੰਜਾਬ ਦੇ ਮੁੱਦੇ, ਪੰਜਾਬ ਦੀ ਤਰੱਕੀ, ਇਹ ਸਾਰੀਆਂ ਚੀਜ਼ਾਂ ਹੋਣ।
ਜੀ।
ਉਂਝ ਵੀ navjot Singh sidhu ਇੱਕ ਅਜਿਹੇ ਲੀਡਰ ਨੇ ਜਿਹੜੇ ਪੰਜਾਬ ਦੇ ਏਜੰਡੇ ਨੂੰ ਲੈ ਕੇ ਅੱਗੇ ਵਧਦੇ ਨੇ, ਭਾਵੇਂ ਸੂਬੇ ਦੀਆਂ ਚੋਣਾਂ ਹੋਣ ਤੇ ਭਾਵੇਂ ਕੇਂਦਰ ਦੀਆਂ ਚੋਣਾਂ ਹੋਣ। ਬਹੁਤ ਧੂੰਆਂਧਾਰ ਚੋਣ ਪ੍ਰਚਾਰ ਲਈ ਵੀ navjot Singh sidhu ਜਾਣੇ ਜਾਂਦੇ ਨੇ ਔਰ ਪੰਜਾਬ ਦੇ ਮੁੱਦਿਆਂ ਨੂੰ ਉਭਾਰ ਦੇਣ ਦੇ ਮਾਮਲੇ ਤੇ ਵੀ navjot Singh sidhu ਜਾਣੇ ਜਾਂਦੇ ਨੇ। ਇਸੇ ਕਰਕੇ ਜਿਹੜੀਆਂ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਸੀ, ਉਹਦੇ ਲਈ ਵੀ navjot Singh sidhu ਨੇ ਉਚੇਚੇ ਤੌਰ ਤੇ ਪੰਜਾਬ ਮਾਡਲ ਤਿਆਰ ਕੀਤਾ ਸੀ। ਹਾਲਾਂਕਿ congress ਨੇ, ਸੂਬਾ ਇਕਾਈ ਦੇ ਕੁਝ ਲੀਡਰਾਂ ਨੇ ਅੱਧੇ ਅਧੂਰੇ ਮਨ ਦੇ ਨਾਲ ਉਹਨਾਂ ਦੇ ਪੰਜਾਬ ਮਾਡਲ ਨੂੰ ਅਪਣਾਇਆ। ਅਗਰ ਅਗਰ ਪੰਜਾਬ 'ਚ congress ਪਾਰਟੀ ਨੇ ਉਸ ਵੇਲੇ ਵੀ ਪੰਜਾਬ ਮਾਡਲ ਨੂੰ ਅੱਗੇ ਰੱਖ ਕੇ ਚੋਣਾਂ ਲੜੀਆਂ ਹੁੰਦੀਆਂ ਤੇ ਅੱਜ ਪੰਜਾਬ 'ਚ congress ਦੀ ਸਥਿਤੀ ਹੋਰ ਹੋ ਸਕਦੀ ਸੀ, ਇਹ ਤਾਂ ਹਰ ਕੋਈ ਜਾਣਦਾ ਹੈ। ਸੋ ਪੰਜਾਬ ਮਾਡਲ ਦੀ ਗੱਲ navjot Singh sidhu ਲਗਾਤਾਰ ਕਰਨਗੇ ਕਿ ਕਿਵੇਂ ਪੰਜਾਬ ਮਾਡਲ ਦੇ ਜ਼ਰੀਏ ਰੇਤੇ ਦੇ ਮਾਮਲੇ ਦੇ ਵਿੱਚ ਸਰਕਾਰੀ ਕਾਰਪੋਰੇਸ਼ਨ ਬਣਾਈ ਜਾਵੇ, ਕਿਵੇਂ ਪੰਜਾਬ ਮਾਡਲ ਦੇ ਤਹਿਤ ਸ਼ਰਾਬ ਦੇ ਮਾਮਲੇ 'ਚ ਸਰਕਾਰੀ ਕਾਰਪੋਰੇਸ਼ਨ ਬਣਾਈ ਜਾਵੇ, ਮੀਡੀਆ ਦੀ ਸਰਕਾਰੀ ਕਾਰਪੋਰੇਸ਼ਨ ਬਣਾਈ ਜਾਵੇ, ਪਾਣੀਆਂ ਤੇ ਕਮਿਸ਼ਨ ਬਣਾਇਆ ਜਾਵੇ, ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਇੱਕ EMPLOYEE EMPLOYEES ਦਾ ਮੁਲਾਜ਼ਮਾਂ ਦਾ ਕਮਿਸ਼ਨ ਬਣਾਇਆ ਜਾਵੇ, ਤਾਂ ਕਿ ਜਿਹੜੇ ਸਾਰੇ ਫੈਸਲੇ ਨੇ ਬੜੇ ਸੰਗਠਿਤ ਤਰੀਕੇ ਦੇ ਨਾਲ ਹੋਣ, ਪੰਜਾਬ ਰੇਤੇ ਤੋਂ ਮਾਲੀਆ ਕਮਾਵੇ, ਮਾਫੀਆ ਰਾਜ ਰੇਤੇ ਦਾ ਖਤਮ ਹੋਵੇ, ਸ਼ਰਾਬ ਦਾ ਮਾਫੀਆ ਰਾਜ ਖਤਮ ਹੋਵੇ, ਸ਼ਰਾਬ ਦਾ ਕਾਰੋਬਾਰ ਸਰਕਾਰੀ ਤੌਰ ਤੇ ਹੋਵੇ।
ਜੀ
ਇਹ ਸਾਰੇ ਜਿਹੜੇ navjot Singh sidhu ਦੇ ਪੰਜਾਬ ਮਾਡਲ ਦੇ ਏਜੰਡੇ ਸੀ ਔਰ ਉਹ ਹੁਣ ਵੀ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਪੰਜਾਬ ਮਾਡਲ ਦਾ ਏਜੰਡਾ ਲੈ ਕੇ ਜਾ ਰਹੇ ਨੇ।
ਜੀ
ਜਿੱਥੋਂ ਤੱਕ ਲੋਕਾਂ ਦੀ ਵੀ ਗੱਲ ਹੈ, ਮੈਂ ਨਾਲ ਨਾਲ ਕਰ ਦਿਆਂ, ਵੱਡੀ ਗਿਣਤੀ 'ਚ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਹਨਾਂ ਲੋਕ ਮਿਲਣੀਆਂ ਦਾ ਹਿੱਸਾ ਬਣਨਾ ਚਾਹੁੰਦੇ ਨੇ। ਮਹਿਰਾਜ ਦੇ ਵਿੱਚ ਵੀ ਜਿਹੜੀ ਇੱਕ ਲੋਕ ਮਿਲਣੀ ਰੱਖੀ ਗਈ ਸੀ ਉਹ ਰੈਲੀ ਦਾ ਰੂਪ ਧਾਰ ਗਈ ਔਰ ਬਹੁਤ ਵੱਡੀ ਗਿਣਤੀ 'ਚ ਉੱਥੇ ਲੋਕ ਪਹੁੰਚੇ। ਇਸ ਲੋਕ ਮਿਲਣੀ ਦੇ ਲਈ ਵੀ ਹਰਵਿੰਦਰ ਸਿੰਘ ਲਾਡੀ ਹੋਣਾ ਨਾਲ ਵੀ ਮੇਰੀ ਗੱਲ ਹੋਈ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਪੂਰੇ ਪੰਜਾਬ ਭਰ ਤੋਂ ਹੀ। ਹਾਲਾਂਕਿ ਇਹ ਲੋਕ ਮਿਲਣੀ ਬਠਿੰਡਾ ਦਿਹਾਤੀ ਦੀ ਹੈ, ਲੇਕਿਨ ਪੂਰੇ ਪੰਜਾਬ ਭਰ ਤੋਂ ਹੀ ਜਿਹੜੇ ਵੱਖ-ਵੱਖ ਲੀਡਰ ਨੇ ਉਹ navjot Singh sidhu ਨੂੰ ਬੇਨਤੀਆਂ ਕਰ ਰਹੇ ਨੇ ਕਿ ਸਾਡੇ ਹਲਕੇ ਦੇ ਵਿੱਚ ਆ ਕੇ ਵੀ ਲੋਕ ਮਿਲਣੀ ਕਰੋ। ਔਰ ਮੈਨੂੰ ਇਹ ਲੱਗਦਾ ਹੈ ਕਿ ਆਉਂਦੇ ਦਿਨਾਂ 'ਚ navjot Singh sidhu ਦੀਆਂ ਜਿਹੜੀਆਂ ਇਹ ਲੋਕ ਮਿਲਣੀਆਂ ਦਾ ਜਿਹੜਾ ਇਹ ਸਿਲਸਿਲਾ ਹੈ ਇਹ ਹੋਰ ਤੇਜ਼ੀ ਫੜੂਗਾ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕ ਮਿਲਣੀਆਂ ਹੋਣਗੀਆਂ ਔਰ ਵੱਡੇ-ਵੱਡੇ ਇਕੱਠ ਉਹਨਾਂ ਲੋਕਾਂ ਦੇ ਹੋਣਗੇ ਜਿਹੜੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਦੇਖਣਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਹਮੇਸ਼ਾ ਮੁੱਦਿਆਂ ਦੀ ਸਿਆਸਤ ਦੇ ਦੁਆਲੇ ਘੁੰਮੇ ਔਰ ਪੰਜਾਬ ਦੇ ਮੁੱਦੇ ਉਭਾਰ ਲੈਣ ਤਾਂ ਕਿ ਉਹ ਮੁੱਦਿਆਂ ਦੇ ਹੱਲ ਕਰਨ ਵਾਲੇ ਪਾਸੇ ਸਰਕਾਰਾਂ ਜਾਣ, ਭਾਵੇਂ ਸੂਬੇ ਦੀਆਂ ਹੋਣ ਤੇ ਭਾਵੇਂ ਕੇਂਦਰ ਦੀਆਂ।
ਜੀ ਜੀ dalla ਸਾਹਿਬ, navjot Singh sidhu ਦੀ ਮਹਿਰਾਜ ਵਾਲੀ ਰੈਲੀ ਤੋਂ ਬਾਅਦ ਖੂਬ ਸਿਆਸੀ ਰੌਲਾ ਰੱਪਾ ਹੋਇਆ ਸੀ। congress ਦੇ ਆਪਣੇ ਹੀ ਪੰਜਾਬ ਦੇ ਆਗੂਆਂ ਨੇ navjot Singh sidhu ਦਾ ਇਸ ਨੂੰ ਲੈ ਕੇ ਵਿਰੋਧ ਕੀਤਾ ਸੀ। ਉਸ ਤੋਂ ਬਾਅਦ ਇਹ ਵੀ ਖਬਰਾਂ ਸੀ ਕਿ ਹਾਈ ਕਮਾਂਡ ਦੇ ਵਿੱਚ meeting ਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਗਿਆ ਸੀ। ਤੇ ਹੁਣ ਕਿਵੇਂ ਦੇਖਦੇ ਹੋ, ਹੁਣ ਕੀ navjot Singh sidhu ਨੂੰ ਪੰਜਾਬ ਦੇ ਵਿੱਚ ਰੈਲੀਆਂ ਤੇ ਮਿਲਣੀਆਂ ਕਰਨ ਦੀ ਹਾਈ ਕਮਾਂਡ ਨੇ ਖੁੱਲ੍ਹ ਦੇ ਦਿੱਤੀ ਹੈ ਜਾਂ ਫਿਰ ਇਸ ਮਿਲਣੀ ਜਾਂ ਰੈਲੀ ਤੋਂ ਬਾਅਦ ਵੀ ਕੋਈ ਸਿਆਸੀ ਰੌਲਾ ਪੈ ਸਕਦਾ ਹੈ, ਬਾਕੀ ਲੀਡਰ ਵਿਰੋਧ ਕਰ ਸਕਦੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਸਾਫ਼ ਤੌਰ ਤੇ navjot Singh sidhu ਹਮੇਸ਼ਾ ਹੀ ਹਾਈ ਕਮਾਂਡ ਦੇ ਨਾਲ ਚੱਲਣ ਵਾਲੇ ਲੀਡਰ ਨੇ ਔਰ ਕਦੇ ਵੀ navjot Singh sidhu ਦਾ ਏਜੰਡਾ ਹਾਈ ਕਮਾਂਡ ਦੇ ਵਿਰੋਧ ਦਾ ਨਹੀਂ ਰਿਹਾ। ਜਦੋਂ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਗਿਆ ਤੇ navjot Singh sidhu ਨੇ ਖਿੜੇ ਮੱਥੇ ਉਹ ਫੈਸਲਾ ਸਵੀਕਾਰ ਕੀਤਾ ਸੀ ਔਰ navjot Singh sidhu ਨੇ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਉਣ ਦੇ ਫੈਸਲੇ ਦਾ। ਉਦੋਂ ਵੀ navjot Singh sidhu ਪੰਜਾਬ ਦੇ ਹੱਕ 'ਚ ਡਟੇ ਰਹੇ। ਹੁਣ ਵੀ navjot Singh sidhu high command ਨੂੰ, congress ਨੂੰ ਤਕੜਾ ਕਰਨ ਲਈ ਚੋਣ ਮਿਲਣੀਆਂ, ਲੋਕ ਮਿਲਣੀਆਂ ਕਰ ਰਹੇ ਨੇ, ਮਾਫ ਕਰਨਾ, ਚੋਣ ਮਿਲਣੀਆਂ ਨਹੀਂ, ਲੋਕ ਮਿਲਣੀਆਂ ਕਰ ਰਹੇ ਨੇ। ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਨੀਤੀਗਤ ਫੈਸਲੇ ਸਰਕਾਰਾਂ ਕਿਸ ਤਰ੍ਹਾਂ ਕਰਨ, ਕਿਹੋ ਜਿਹੇ ਹੋਣੇ ਚਾਹੀਦੇ ਨੇ, ਪੰਜਾਬ ਦੇ ਹੱਕ ਦੇ ਫੈਸਲੇ ਕਿਹੜੇ ਨੇ, ਕਿਵੇਂ ਅਸੀਂ ਜਾਗਰੂਕ ਹੋ ਕੇ ਆਵਾਜ਼ ਬੁਲੰਦ ਕਰੀਏ। ਔਰ ਹਾਈ ਕਮਾਂਡ ਦਾ ਪੂਰਾ ਥਾਪੜਾ navjot Singh sidhu ਨੂੰ ਹੈ। ਪਹਿਲੀ ਮਹਿਰਾਜ ਦੀ ਲੋਕ ਮਿਲਣੀ ਤੋਂ ਬਾਅਦ ਵੀ ਹਾਈ ਕਮਾਂਡ ਨੇ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਕੀਤਾ, ਬਲਕਿ ਇਹ ਵੀ ਪਤਾ ਲੱਗਿਆ ਸੂਤਰਾਂ ਤੋਂ ਕਿ ਹਾਈ ਕਮਾਂਡ ਇਸ ਗੱਲ ਤੋਂ ਖੁਸ਼ ਹੈ ਕਿ navjot Singh sidhu ਇੱਕ ਅਜਿਹਾ ਲੀਡਰ ਹੈ ਜਿਹੜਾ ਪੰਜਾਬ 'ਚ congress ਨੂੰ ਤਕੜਾ ਕਰਨ ਲਈ ਦਿਨ ਰਾਤ ਆਪਣੇ ਆਪਣੇ ਪੱਧਰ ਤੇ ਯਤਨ ਕਰ ਰਿਹਾ। ਪਰ ਇਹ ਲੋਕ ਮਿਲਣੀਆਂ congress ਪਾਰਟੀ ਨੂੰ ਤਕੜਾ ਕਰਨ ਲਈ ਕੀਤੀਆਂ ਜਾ ਰਹੀਆਂ ਨੇ navjot Singh sidhu ਵੱਲੋਂ, ਕਿਉਂਕਿ ਵਰਕਰਾਂ ਵੱਲੋਂ, ਵਲੰਟੀਅਰਾਂ ਵੱਲੋਂ ਉਹਨਾਂ ਨੂੰ ਸੱਦਿਆ ਜਾ ਰਿਹਾ। ਇਹ ਪ੍ਰੋਗਰਾਮ navjot Singh sidhu ਨਹੀਂ ਉਲੀਕ ਰਹੇ, ਮੈਂ ਇਹ ਵੀ ਸਾਫ਼ ਕਰਦਾ। ਇਹ ਵਰਕਰ ਮਿਲਣੀਆਂ, ਲੋਕ ਮਿਲਣੀਆਂ, ਇਹ ਵਰਕਰ congress ਪਾਰਟੀ ਦੇ ਵਲੰਟੀਅਰ ਲੀਡਰ ਉਹ ਚਾਹੁੰਦੇ ਨੇ ਕਿ ਅਸੀਂ ਆਪਣੇ ਹਲਕੇ 'ਚ ਰੱਖੀਏ ਤੇ ਉੱਥੇ navjot Singh sidhu ਵੀ ਆਵੇ। ਔਰ ਇਹਦੇ ਨਾਲ ਦੇਖੋ, ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਜਿਹੜੇ ਬਾਕੀ ਲੀਡਰ ਨੇ ਉਹ ਵੀ ਇਹ ਗੱਲ ਨੂੰ ਸਮਝ ਚੁੱਕੇ ਨੇ ਕਿ ਹਾਈ ਕਮਾਂਡ ਤੋਂ ਗਰੀਨ ਸਿਗਨਲ navjot Singh sidhu ਨੂੰ ਹੈ ਕਿ congress ਪਾਰਟੀ ਨੂੰ ਤਕੜਾ ਕਰਨ ਲਈ ਉਹ ਯਤਨਸ਼ੀਲ ਰਹਿਣ। ਔਰ ਪਿੱਛੇ ਜੇ ਜਦੋਂ delhi navjot Singh sidhu ਗਏ ਸੀ, punjab congress ਦੇ ਪ੍ਰਭਾਰੀ ਦਵਿੰਦਰ ਯਾਦਵ ਦੇ ਨਾਲ ਵੀ ਉਚੇਚੇ ਤੌਰ ਤੇ ਉਹਨਾਂ ਦੀ ਬੰਦ ਕਮਰਾ meeting ਹੋਈ, ਜਿਹਦੇ ਵਿੱਚ ਘੰਟਾ ਡੇਢ ਘੰਟਾ ਪਤਾ ਲੱਗਿਆ ਕਿ ਉਹਨਾਂ ਦੀ meeting ਚੱਲਦੀ ਰਹੀ ਕਿ ਕਿਵੇਂ congress ਨੂੰ ਤਕੜੇ ਕਰਨਾ ਹੈ ਵੀਹ ਸੌ ਚੌਵੀ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਪੰਜਾਬ 'ਚ congress ਨੂੰ ਕਿਵੇਂ ਤਕੜੇ ਕਰਨਾ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਹਾਈ ਕਮਾਂਡ ਤੋਂ ਗਰੀਨ ਸਿਗਨਲ ਹੈ navjot Singh sidhu ਨੂੰ, ਔਰ navjot Singh sidhu congress ਦੀ ਬੁਲੰਦੀ ਲਈ, ਲੋਕ ਮੁੱਦਿਆਂ ਦੇ ਉਭਾਰ ਲਈ, ਮੁੱਦਿਆਂ ਨੂੰ ਸਿਆਸਤ ਵਾਲੇ ਰੱਖਣ ਲਈ ਇਹਨਾਂ ਲੋਕ ਮਿਲਣੀਆਂ ਤੇ ਰੁੱਝੇ ਨੇ। ਔਰ ਮੈਨੂੰ ਨਹੀਂ ਲੱਗਦਾ ਕਿ congress ਪਾਰਟੀ ਦਾ ਹੁਣ ਕੋਈ ਵੀ ਲੀਡਰ ਹੈ ਜਿਹੜਾ ਉਹ ਟੀਕਾ ਟਿੱਪਣੀ ਕਰੂਗਾ ਜਾਂ ਇਹਨਾਂ ਦਾ ਵਿਰੋਧ ਕਰੂਗਾ।
ਜੀ, ਬਹੁਤ ਬਹੁਤ ਧੰਨਵਾਦ dalla ਸਾਹਿਬ ਇਸ ਤਮਾਮ ਜਾਣਕਾਰੀ ਦੇ ਲਈ ਤੁਹਾਡਾ।